ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਆਲ ਇੰਡੀਆ ਫੈਡਰੇਸ਼ਨ ਦੇ ਸੱਦੇ ਤੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਇਕੱਠੇ ਹੋ ਕੇ ਆਪਣੀਆਂ ਹੱਕੀ ਮੰਗਾਂ ਦੇ ਲਈ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਆਪਣੀਆਂ ਬਹੁਤ ਸਮੇਂ ਤੋਂ ਲਟਕ ਰਹੀਆਂ ਮੰਗਾਂ ਦੇ ਹੱਕ ਦੇ ਲਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮਹਿਲਾ ਤੇ ਬਾਲ ਵਿਕਾਸ ਮੰਤਰਾਲੇ ਨੇ ਆਈਸੀਡੀਐਸ ਯੋਜਨਾ ਦੇ 50 ਸਾਲ ਪੂਰੇ ਹੋ ਗਏ ਨੇ, ਪਰ ਸਰਕਾਰ ਨੇ ਸਿਰਫ ਆਈਸੀਡੀਐਸ ਯੋਜਨਾ ਨੂੰ ਅਣਗੌਲਿਆ ਨਹੀਂ ਕੀਤਾ, ਬਲਕਿ ਆਂਗਣਵਾੜੀ ਵਰਕਰਾਂ, ਹੈਲਪਰਾਂ ਦੇ ਯੋਗਦਾਨ ਨੂੰ ਵੀ ਅਣਡਿੱਠਾ ਕੀਤਾ। India federation of Anganwadi worker ਅਤੇ ਹੈਲਪਰ ਨੇ ਬੈਨਰ ਹੇਠ ਇਸ ਯੋਜਨਾ ਅਤੇ ਇਸ ਦੇ ਹਜ਼ਾਰਾਂ ਫਰੰਟਲਾਈਨ ਵਰਕਰਾਂ ਦੇ ਇਸ ਅਪਮਾਨ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਜਿਨ੍ਹਾਂ ਨੇ ਮਾਣ ਭੱਤੇ ਵਰਗੀ ਮਾਮੂਲੀ ਰਕਮ ਦੇ ਲਈ ਸਾਲਾਂ ਤੋਂ ਇਕੱਠੇ ਕੰਮ ਕਰਦੇ ਸਮਾਜ ਦੇ ਲਈ ਜ਼ਬਰਦਸਤ ਕੁਰਬਾਨੀਆਂ ਦਿੱਤੀਆਂ ਸੀ।
ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ, ਆਈਸੀਡੀਐਸ ਨੂੰ ਪੱਕਿਆ ਕਰੋ, ਪੱਕਿਆ ਕਰੋ, ਪੱਕਿਆ ਕਰੋ। ਆਈਸੀਡੀਐਸ ਨੂੰ ਪੱਕਿਆ ਕਰੋ, ਪੱਕਿਆ ਕਰੋ, ਪੱਕਿਆ ਕਰੋ।
ਅੱਜ ਜਿਹੜੀ ਸਾਡੀ ਆਲ ਇੰਡੀਆ ਦੀ ਕਾਲ ਹੈ ਕਿ ਜਿਹੜੀ ਸਾਡੀ ਆਈਸੀਡੀਐਸ, ਅੱਜ ਬਾਲ ਦਿਵਸ ਹੈ, ਕਿਉਂਕਿ ਸਾਡੇ ਆਂਗਣਵਾੜੀ ਸੈਂਟਰ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਆਉਂਦੇ ਨੇ, ਪਰ ਪੰਜਾਬ ਦੀ ਸਰਕਾਰ ਨੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਕਿ ਅਸੀਂ ਆਪਣੀ ਗੋਦੀਆਂ 'ਚ ਬਿਠਾ ਬਿਠਾ ਕੇ ਤੇ ਅਸੀਂ ਉਹਨਾਂ ਦੀ ਪਾਲਣ ਪੋਸ਼ਣ ਕੀਤੀ ਹੈ, ਤੇ ਪਰ ਪੰਜਾਬ ਦੀ ਸਰਕਾਰ ਨੇ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਵੀ ਜਿਨ੍ਹਾਂ ਨੇ ਜਿਹੜੇ ਜਿਹੜੇ ਬੱਚੇ ਆ ਉਹ ਪ੍ਰਾਇਮਰੀ ਸਕੂਲਾਂ 'ਚ ਭੇਜੇ, ਸਿਰਫ ਸਾਡੇ ਪੰਜਾਬ ਦੀ ਸਰਕਾਰ ਨੇ ਬੱਚੇ ਆਂਗਣਵਾੜੀ ਸੈਂਟਰਾਂ ਨੂੰ ਪ੍ਰਾਇਮਰੀ ਸਕੂਲਾਂ 'ਚ ਭੇਜਤਾ। ਅੱਜ ਅਸੀਂ ਆਪਣਾ ਉਹ ਬਾਲ ਦਿਵਸ ਮਨਾ ਰਹੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਆ ਕਹਿੰਦੀ ਕੁਛ ਹੈ, ਕਮਾਉਂਦੀ ਕੁਛ ਹੈ, ਤੇ ਇਸ ਕਰਕੇ ਸਾਡੀ ਅੱਜ ਆਲ ਇੰਡੀਆ ਦੀ ਕਾਲ ਸੀਗੀ। ਤੇ ਅਸੀਂ ਜਿਹੜੀ ਪੰਜਾਬ ਸੈਂਟਰ ਦੀ ਸਰਕਾਰ ਹੈ, ਜਿਹੜੀ ਮੋਦੀ ਸਰਕਾਰ ਹੈ, ਉਹ ਵੱਡੇ ਵੱਡੇ ਵਾਅਦੇ ਕੀਤੇ ਸੀ ਉਸਨੇ ਵੀ ਆਂਗਣਵਾੜੀ ਵਰਕਰਾਂ ਨੂੰ ਅਸੀਂ ਪੱਕੇ ਕਰਾਂਗੇ ਤੇ ਆਂਗਣਵਾੜੀ ਵਰਕਰਾਂ ਦੇ ਅਸੀਂ ਰੈਗੂਲਰ ਕਰਾਂਗੇ ਤੇ ਪੈਨਸ਼ਨ ਸਕੀਮ ਲਾਗੂ ਕਰਾਂਗੇ, ਤੇ ਮੋਦੀ ਸਰਕਾਰ ਨੇ ਕੋਈ ਵੀ ਸਾਡੀ ਨਾ ਡਬਲ ਮਾਨ ਭੱਤੇ 'ਚ ਵਾਧਾ ਕੀਤਾ, ਨਾ ਹੀ ਸਾਨੂੰ ਪੈਨਸ਼ਨ ਦਿੱਤੀ ਹੈ। ਰਹੀ ਗੱਲ ਹੈ ਪੰਜਾਬ ਦੀ ਸਰਕਾਰ ਦੀ, ਕੱਲ੍ਹ ਸਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਐਫਆਰਐਸ ਨੂੰ ਲੈ ਕੇ, ਤੇ ਉਹਦੇ ਵਿੱਚ ਸਾਨੂੰ ਮੋਬਾਈਲ ਦੇਣੇ ਸੀਗੇ। ਪੰਜਾਬ ਦੀ ਸਰਕਾਰ ਨੇ 2019 ਤੋਂ ਜਿਹੜਾ ਸਾਡਾ ਐਫਆਰਐਸ ਚੱਲ ਰਿਹਾ, ਤੇ ਉਹਨਾਂ ਅਸੀਂ ਜਿਹੜੀ ਫੀਡ ਹੈ ਉਹ ਅਸੀਂ ਉਹਨਾਂ ਦੀ ਫੋਟੋ ਖਿੱਚ ਕੇ ਤਾਂ ਅਸੀਂ ਫੀਡ ਦੇਣੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਮਾਵਾਂ ਕੋਲੇ ਫੋਨ ਹੋਣਾ ਚਾਹੀਦਾ, ਤਾਂ ਹੀ ਉਹ OTP ਦੇਣਗੇ। ਤੇ ਨਾਲ ਹੀ ਹੈਗਾ ਸਾਡੀ ਆਂਗਣਵਾੜੀ ਵਰਕਰਾਂ ਨੂੰ ਜਿਹੜਾ ਨਿਗੂਣਾ ਜਿਹਾ ਮਾਨ ਭੱਤਾ ਮਿਲਦਾ, ਉਹਦੇ ਵਿੱਚ ਜਿਹੜੇ ਫੋਨ ਅਸੀਂ ਆਪਣੇ ਫੋਨਾਂ ਤੇ ਕੰਮ ਕਰ ਰਹੇ ਹਾਂ 2019 ਤੋਂ, ਸਾਨੂੰ ਮੋਬਾਈਲ ਦਿੱਤੇ ਜਾਣ। ਪਰ ਅਜੇ ਤੱਕ ਵੀ ਵਾਰ-ਵਾਰ ਇਹੀ ਆਈ ਜਾ ਰਿਹਾ ਪੰਜਾਬ ਦੀ ਸਰਕਾਰ ਦਾ ਬਈ ਅਸੀਂ ਟੈਂਡਰ ਲਾਏ ਸੀ ਜੀ, ਇਹ ਟੈਂਡਰ ਜਿਹੜੇ ਨੇ ਉਹ ਲੱਗੇ ਨਹੀਂ ਜੀ, ਐਨੇ 2 GB ਜਿਹੜੇ ਡਾਟਾ ਨਹੀਂ ਦਿੱਤਾ ਜਾ ਰਿਹਾ। ਤੇ ਨਾਲ ਹੀ ਅਸੀਂ ਕਿਹਾ ਸੀ ਵੀ ਤੁਸੀਂ ਵਾਅਦਾ ਕੀਤਾ ਸੀ ਪੰਜਾਬ ਦੀ ਸਰਕਾਰ ਨੇ ਵੀ ਅਸੀਂ ਸਾਡੀ ਸਰਕਾਰ ਆ ਜੀ ਡਬਲ ਮਾਨ ਭੱਤਾ ਕਰਾਂਗੇ। ਕੱਲ੍ਹ ਵੀ ਅਸੀਂ ਮੰਤਰੀ ਸਾਹਿਬ ਨੂੰ ਕਿਹਾ ਵੀ ਹੁਣ ਤਾਂ 3.5 ਸਾਲ ਜਿਹੜੇ ਚਲੇ ਗਏ ਨੇ, ਤੇ ਕਦੋਂ ਤੁਸੀਂ ਮਾਨ ਭੱਤੇ 'ਚ ਵਾਧਾ ਕਰੇਂਗੇ? ਉਹ ਕਹਿੰਦੇ ਕਰਾਂਗੇ ਬਈ ਸਾਡੇ ਨੋਟਿਸ 'ਚ ਹੈਗਾ। ਅਸੀਂ ਕਿਹਾ ਤਾਂ ਸਾਨੂੰ ਪਤਾ ਵੀ ਜਾਂਦੇ ਹੋਏ ਤੁਸੀਂ ਕੁਛ ਨਾ ਕੁਛ ਕਰੇਂਗੇ ਬਈ। ਉਹ ਫਿਰ ਇਸ ਗੱਲ ਤੇ ਜਿਹੜੇ ਉਹ ਹੱਸ ਪਏ। ਤੇ ਨਾਲ ਹੀ ਜਿਹੜਾ ਸਾਡੀ ਗ੍ਰੈਚੁਇਟੀ ਦਾ ਵੀ ਸਾਡੀ ਆਂਗਣਵਾੜੀ ਵਰਕਰ ਆ ਜਿਹੜੀ ਰਿਟਾਇਰ ਹੋ ਗਈ ਆ, ਸਾਡੀ ਹੈਲਪਰ ਰਿਟਾਇਰ ਹੋ ਗਈ ਆ, ਉਹਨੂੰ ਗ੍ਰੈਚੁਇਟੀ ਦੇ ਦਿੱਤੀ ਜਾਵੇ। ਉਹਨਾਂ ਨੇ ਕਿਹਾ ਜੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਡਿਸੀਜਨ ਅਸੀਂ ਕਰ ਦਾਂਗੇ। ਤੇ FRS ਨੂੰ ਲੈ ਕੇ ਜਿਹੜੀ ਸਾਡੀ ਸਟ੍ਰਾਈਕ ਸੀਗੀ, ਇੱਕ ਮਹੀਨਾ ਸਾਡੀ ਸਟ੍ਰਾਈਕ ਚੱਲੀ ਆ, ਉਹ ਅਸੀਂ ਖੋਲ੍ਹ ਦਿੱਤੀ ਆ ਤਾਂ ਕਿ ਸਾਡੀ ਵਰਕਰਾਂ ਦਾ ਜਿਹੜਾ ਨੁਕਸਾਨ ਨਾ ਹੋਵੇ। ਜੇਕਰ ਅਸੀਂ ਇਹ ਵੀ ਕੱਲ੍ਹ ਮੰਤਰੀ ਸਾਹਿਬ ਨੂੰ ਕਿਹਾ ਵੀ ਜੇਕਰ ਸਾਡੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ ਨੇ, ਜੇ ਸਾਡੀ ਜਿਹੜੀ ਆਂਗਣਵਾੜੀ ਵਰਕਰ ਦੀ ਹੈ ਜਿਹੜੀ ਇੰਕਰੀਮੈਂਟ ਕੱਟਣ ਦੀ ਗੱਲ ਕੀਤੀ ਆ, ਹੈਲਪਰਾਂ ਦੀ ਭਰਤੀ ਦੀ ਗੱਲ ਕੀਤੀ ਆ, ਜਿਹੜੀ ਹੈਲਪਰਾਂ ਭਰਤੀ ਨਹੀਂ ਹੋ ਰਹੀਆਂ, ਉਹ 16 ਤਰੀਕ ਨੂੰ ਕਹਿੰਦੇ ਅਸੀਂ ਐਡਵਰਟਾਈਜ਼ਮੈਂਟ ਦੇ ਰਹੇ ਆ। ਅਸੀਂ ਕਿਹਾ ਵੀ ਜੇਕਰ ਇਹ ਮੰਗਾਂ ਸਾਡੀਆਂ 10 ਦਿਨਾਂ ਦੇ ਅੰਦਰ ਨਾ ਮੰਨੀਆਂ ਤੇ ਅਸੀਂ ਅਗਲਾ ਤਿੱਖਾ ਸੰਘਰਸ਼ ਕਰਾਂਗੇ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।